ਸਜਣ ਕੌਣ ਹੈ ਜਿਹਦਾ ਸਦਾ ਬਣੀ ਰਹੇ ਤੇ ਉਹ ਸਜਣ ਕਿਹੜਾ ਹੋਦਾ ਜਿਹਦਾ ਸਦਾ ਬਣੀ ਰਹੇ ਕਿੰਨੇ ਕ ਸਜਣਾ ਜਿਨ੍ਹਾਂ ਦਾ ਸੁਭਾ ਬਣੀ ਰਹਿੰਦੀ ਆਪਣੀ ਭਲਾ ਜਦੋਂ ਤੱਕ ਤੁਸੀਂ ਉਹਦੇ ਮੁਤਾਬਕ ਚੱਲੇ ਸਮਝ ਆ ਗਈ ਹੁਣ ਉਨ ਤੱਕ ਆਪਸ ਹੈ ਆ ਤੇ ਜਦਨ ਕਿਤੇ ਆਪਾ ਉਹਦੇ ਮੁਤਾਬਕ ਨਾ ਚੱਲੇ ਉਹਨੇ ਕਹਿਣਾ ਮਨ ਮੁਖਾਂ ਕੇਰੀ ਦੋਸਤੀ ਮਾਇਆ ਕਾ ਸਰਬੰਦ ਮੰਨ ਦੇ ਪਿਛੇ ਤੋਰ ਵਰਦੀ ਦੋਸਤੀ ਵੀ ਇਦਾਂ ਦੀ ਹੁੰਦੀ ਆ ਜਿੱਚਰ ਪੈਣਣ ਖਾਮਣੇ ਤੇ ਚ ਰੱਖਣ ਗਣ ਜਦੋਂ ਤੱਕ ਪੈਣਣ ਖਾਣ ਲਈ ਦੇਜੋਗੇ ਗੰਡ ਹੈ ਜਿੱਤ ਦਿਨ ਕਿਛੂ ਨਾ ਹੋ ਵਈ ਤਿੱਤ ਦਿਨ ਬੋਲਣ ਗੰਦਾ ਜਦੋਂ ਪਤਾ ਲੱਗਿਆ ਜੇਬ ਤੋਂ ਪੈਸੇ ਮੁੱਕ ਗਏ ਸਭ ਤੋਂ ਵੱਧ ਗੰਦ ਵੀ ਉਹਨੇ ਬੋਲਣਾ ਉਸੇ ਮਿੱਤਰ ਨੇ ਜਿਹਦੇ ਨਾਲ ਬਹਿ ਕੇ ਖਾਦਾ ਸੀ ਤੁਹਾਨੂੰ ਉਹਦੇ ਬਾਰੇ ਤੁਹਾਨੂੰ ਉਹਨੂੰ ਤੁਹਾਡੇ ਬਾਰੇ ਪਤਾ ਹੈ ਤੇ ਸਭ ਤੋਂ ਘਟਿਆ ਕੈਰੈਕਟਰ ਪਤਾ ਕਿਹੜਾ ਹੁੰਦਾ ਜਦੋਂ ਤੁਸੀਂ ਕਿਸੇ ਨਾਲ ਦੋਸਤੀ ਕਰਕੇ ਤੁਹਾਨੂੰ ਨੇ ਆਪਣੇ ਅੰਦਰ ਦੀ ਪਰਿਵਾਰ ਦੀ ਕੋਈ ਗੱਲ ਦੱਸੀ ਹੈ ਨਾ ਜੇ ਦੋਸਤੀ ਟੁੱਟ ਵੀ ਗਈ ਹੈ ਨਾ ਉਹ ਗੱਲ ਉੱਥੇ ਛੱਡ ਦਿਓ ਉਹਦਾ ਬਾਤ ਤਾਨਾ ਮਿਹਣਾ ਮਾਰਨਾ ਕਿ ਤੂੰ ਤੋਂ ਮੈਨੂੰ ਆਪਣੇ ਦੱਸਿਆ ਸੀ ਨਾ ਭਰਾ ਬਾਰੇ ਭਤੀਜੇ ਬਾਰੇ ਜਦੋਂ ਤੈਨੂੰ ਦੱਸਿਆ ਸੀ ਨਾ ਉਦੋਂ ਤੂੰ ਉਹਦਾ ਦੋਸਤ ਸੀ ਉਹ ਤੇਰਾ ਦੋਸਤ ਹੀ ਅੱਜ ਤੂੰ ਵੈਰ ਪਾ ਕੇ ਬਹਿ ਗਿਆ ਅੱਜ ਤੇ ਤੈਨੂੰ ਉਹਦੀਆਂ ਚੰਗੀਆਂ ਗੱਲਾਂ ਵੀ ਮਾੜੀਆਂ ਲੱਗਣੀਆਂ ਭਾਈ ਕਰੈਕਟਰ ਦਾ ਅਰਥ ਕੋਈ ਪਰਾਇਆ ਸਾਥ ਕਰਨਾ ਹੀ ਕਰੈਕਟਰ ਤੋਂ ਡਿੱਗੇ ਦੀਆਂ ਨਿਸ਼ਾਨੀਆਂ ਨਹੀਂ ਹੁੰਦੀਆਂ ਕੋਈ ਨਸ਼ਾ ਪੀਣਾ ਕਰੈਕਟਰ ਤੋਂ ਡਿੱਗੇ ਦੀਆਂ ਨਿਸ਼ਾਨੀਆਂ ਨਹੀਂ ਹੁੰਦੀਆਂ ਕਿਸੇ ਨਾਲ ਬਹਿ ਕੇ ਖਾ ਕੇ ਉਹਨੇ ਆਪਣੇ ਪਰਿਵਾਰ ਦਾ ਕੋਈ ਦੁੱਖ ਤੇਰੇ ਨਾਲ ਫੋਲਿਆ ਹੋਵੇ ਤੇ ਤੂੰ ਉਹਦੇ ਵੀ ਮਿਹਣੇ ਮਾਰੇ ਬਾਦ ਵਿੱਚ ਇਹ ਸਭ ਤੋਂ ਘਟੀਆ ਕਰਤਾਰ ਦੀ ਨਿਸ਼ਾਨੀ ਹੁੰਦੀ ਹੈ ਪਹਿਰੇ ਨੀਵੇਂ ਪੱਤਰ ਦੇ ਕਰੈਕਟਰ ਦੀ ਨਿਸ਼ਾਨੀ ਨਹੀਂ ਉਹ ਤਾਂ ਸ਼ਰਤ ਠੀਕ ਹੈ ਹਸਬੰਡ ਵਾਈਫ ਦਾ ਤਲਾਕ ਹੋਣਾ ਹੈ ਠੀਕ ਹੈ ਨਹੀਂ ਬਣਦੀ ਭਾਈ ਤੇਰਾ ਆਪਣਾ ਦਾ ਪਰ ਜਿਹੜਾ ਉਸ ਵਕਤ ਆਪਣਾ ਰਿਸ਼ਤਾ ਸੀ ਉਸ ਵਕਤ ਤੇਰੀ ਮੇਰੀ ਦਾ ਗੱਲ ਸੀ ਉਹਨੂੰ ਖਤਮ ਬਸ ਸਟਾਪ ਇਹ ਉੱਚੇ ਕਰੈਕਟਰ ਦੀ ਨਿਸ਼ਾਨੀ ਹੁੰਦੀ ਹੈ ਤੂੰ ਇੱਕ ਕਰੈਕਟਰ ਬਣਦਾ ਹੈ ਗੁਰਬਾਣੀ ਚ ਗੁਰਬਾਣੀ ਪੜ੍ਹਿਆ ਸਮਝਿਆ ਵਿਚਾਰਿਆ ਸਜਣ ਸੋਜੋ ਰਾਹ ਸਜਣ ਕੌਣ ਹੈ ਜਿਹੜਾ ਸਦਾ ਹੀ ਰਾਹ ਹੰਦਦਾ ਰਹੇ ਜਿਹਦੇ ਨਾਲ ਸਦਾ ਬਣੀ ਰਹੇ ਤੇ ਫਿਰ ਐਸਾ ਸਜਣ ਤੇ ਇੱਕੋ ਹੀ ਹੈ ਪਿਆਰੇ ਉਹ ਕਿਹੜਾ ਬਣਦਾ ਓ ਮੇਰਾ ਗੁਰੂ ਸੱਜਣ ਸੱਜਣ ਸੱਚਾ ਪਾਤਸ਼ਾਹ ਜੇ ਸੋ ਪਾਸ ਬੈਠਿਆਂ ਸੋਹੀ ਐ ਜਿਹਦੇ ਕੋਲ ਬੈਠਿਆ ਨਾ ਇੰਨੇ ਸੋਹਣੇ ਲੱਗਦਾ ਵੀ ਜੇ ਘਰੋਂ ਮਾਂ ਦਾ ਫੋਨ ਵੀ ਆ ਜਾਏ ਪੁੱਛੇ ਪੁੱਤ ਕਿੱਥੇ ਬੈਠਾ ਤੇ ਬੱਚਾ ਕਵੇ ਮਾਂ ਮੈਂ ਗੁਰੂ ਦੇ ਕੋਲ ਬੈਠਾ ਤੇ ਮਾਂ ਦੀ ਜੁਗ ਜੁਗ ਜੀ ਪੁੱਤ ਬਾਪਾਂ ਦਾ ਪੁੱਤ ਜੁਗ ਜੁਗ ਜੀ ਤੂੰ ਚੰਗੇ ਸੱਜਣ ਕੋਲ ਚੰਗੇ ਗੁਰੂ ਕੋਲ ਬਿਠਾ ਚੰਗੇ ਉਸਤਾਦ ਕੋਲ ਬਿਠਾ ਤੈਨੂੰ ਘੜੇਗਾ ਤੇਰੀ ਸੁਰਤ ਘੜੇਗਾ ਤੂੰ ਚੰਦਨ ਹਮ ਅਰੰਡ ਬਾਪੂ ਸੰਗਤ ਮਾਰੇ ਵਾਸਾ ਨੀਚ ਰੂਖ ਤੇ ਉੱਚ ਭਏ ਹੈ ਗੰਗ ਸੁਗੰਧ ਨਿਵਾਸਾ ਮਾਦੋ ਸਤ ਸੰਗਤ ਸ਼ਰਨ ਤੁਮਾਰੀ ਹੇ ਮਾਦੋ ਤੁਹਾਡੀ ਸਤ ਸੰਗਤ ਵਿੱਚ ਰਹਿ ਕੇ ਅਸੀਂ ਤਰ ਗਏ ਹਮ ਅਵਗੁਣ ਤੁਮ ਉਪਕਾਰੀ ਤੁਸੀਂ ਪਰਪਕਾਰ ਕਰਨ ਵਾਲੇ ਹੋ ਅਸੀਂ ਉਗਣਾ ਨਾਲ ਭਲੇ ਪਏ ਹਾਂ ਮਾਰੇ ਇਸ ਕਰਕੇ ਸਾਧ ਸੰਗਤ ਜੀ ਹਮ ਅਸੀਂ ਉਹ ਹਾਂ ਜਿਹੜੇ ਉਗਣਾ ਨਾਲ ਹਮ ਮੈਲੇ ਤੂੰ ਉਜੜ ਕਰਤੇ ਹਮ ਨਿਰਗੁਣ ਤੂੰ ਦਾਤਾ ਹਮ ਮੂਰਖ ਤੂੰ ਚਤੁਰ ਸਿਆਣੇ ਤੂੰ ਸਰਬ ਕਲਾ ਕਾ ਮਾਦੋ ਹਮ ਐਸੇ ਇੱਕ ਚਿੱਤ ਹੋ ਰੱਖਿਓ ਜਦੋਂ ਕਿਸੇ ਨਾਲ ਵਿਗੜ ਜਾਏ ਨਾ ਉਦੀ ਅਛਾਈ ਚੀਤੇ ਕਰੋ ਮੰਨ ਲਓ ਭਰਾ ਭਰਾ ਦੀ ਵਿਗੜ ਗਈ ਹੈ ਭੈਣ ਭੈਣ ਦੀ ਵਿਗੜ ਗਈ ਹੈ ਨੋ ਸੱਸ ਦੀ ਵਿਗੜ ਗਈ ਹੈ ਪਿਓ ਪੁੱਤ ਦੀ ਵਿਗੜ ਗਈ ਹੈ ਦੋਸਤ ਦੀ ਵਿਗੜ ਗਈ ਆਪ ਸੋਚ ਸਾਡਾ ਦਿਮਾਗ ਕੀ ਕਰਦਾ ਉਸ ਕੰਮ ਉਸ ਵਕਤ ਉਹ ਨੈਗੇਟਿਵ ਗੱਲਾਂ ਕੱਢ ਕੱਢ ਕੇ ਲੈਂਦੇ ਉਹਦਾ ਕੰਮ ਹੈ ਨਾ ਬ੍ਰੇਨ ਕੰਮ ਇਦਾਂ ਕਰਦਾ ਉਹਨੇ ਕਿੱਥੇ ਜਿੱਥੇ ਗਲਤ ਹੋਇਆ ਨਾ ਉਹ ਕੱਢ ਕੱਢ ਲੈਂਦੀ ਆ ਤਾਂ ਕਿ ਤੁਹਾਡੇ ਮਨ ਚ ਜਿਹੜੀ ਮਾੜੀ ਮੋਟੀ ਕਿਤੇ ਪਿਆਰ ਬਚਿਆ ਉਹਨੂੰ ਚੁੱਕਣਾ ਵਾ ਮਨ ਖੋਤਾ ਜਵਾਨ ਉਹਨੇ ਅੰਦਰੋਂ ਸਭ ਕੁਝ ਚੱਕ ਦੇਣਾ ਉਦੋਂ ਮਨ ਨੂੰ ਸਟਾਪ ਕਰ ਦੇ ਚੁੱਪ ਹੁਣ ਮੈਂ ਪੋਜ਼ਿਟਿਵ ਵਿਚਾਰ ਚੱਕਾਉ ਦੇ ਦ ਕਿੱਥੇ ਕਿੱਥੇ ਉਹਨੇ ਮੇਰਾ ਕੰਮ ਸਵਾਰਿਆ ਕਿੱਥੇ ਕਿੱਥੇ ਮੇਰਾ ਉਹਨੇ ਭਲਾ ਕੀਤਾ ਕਿੱਥੇ ਕਿੱਥੇ ਮੇਰੇ ਉਹ ਕੰਮ ਆਇਆ 2 ਮਿੰਟ ਸੋਚਣ ਤੋਂ ਬਾਅਦ ਨਾ ਤੁਹਾਡੇ ਦਿਮਾਗ ਚ ਜਿਹੜਾ ਕੈਮੀਕਲ ਬਣ ਰਿਹਾ ਸੀ ਨਾ ਜ਼ਹਿਰ ਬਣ ਰਿਹਾ ਸੀ ਉਹ ਅਮਰਤ ਵਿੱਚ ਤਬਦੀਲ ਹੋ ਜਾਣਾ ਤੇ ਤੁਸੀਂ ਸਵੇਰੇ ਉੱਠ ਕੇ ਪਤਾ ਕਰਨਾ ਉਹ ਪਾਉ ਛੱਡ ਤੂੰ ਵੀ ਪੁੱਲ ਤੇ ਮੈਂ ਵੀ ਪੁੱਲ ਆਪਾਂ ਅੱਗੇ ਵਧੀਏ ਜ਼ਿੰਦਗੀ ਵਿੱਚ ਐਦਾਂ ਵੀ ਲੋਕ ਇਕੱਠੇ ਹੁੰਦੇ ਆ ਇਹਨਾਂ ਪਿਆਰ